ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ sandhu badarpuria dairy farm ਵਿੱਚ। ਆਸ ਕਰਦੇ ਹਾਂ ਜੋ ਵੀ ਇਸ ਚੈਨਲ ਨਾਲ ਭੈਣ ਭਰਾ ਜੁੜੇ ਆ, ਸਾਰੇ ਹੀ ਚੜ੍ਹਦੀ ਕਲਾ ਤੇ ਤੰਦਰੁਸਤੀ 'ਚ ਹੋਵੇ। ਰਿਕੁਐਸਟ ਬੇਨਤੀ ਕਰਦੇ ਹਾਂ, ਚੈਨਲ ਨੂੰ ਮੇਰੇ ਵੀਰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ, ਲੱਗਦੇ ਬੈਲ ਬਟਨ ਨੂੰ ਆਲ ਸੈੱਟ ਕਰਿਓ, ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਿਹੜਾ ਜਲਦੀ ਆਪ ਜੀ ਨੂੰ ਮਿਲ ਸਕੇ। ਅੱਜ ਦੀ ਵਿਜ਼ਿਟ ਪਿੰਡ ਅਲਗੋਂ ਕਲਾਂ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਤਹਿਸੀਲ ਸੱਜਣੋਂ ਲੱਗਦੀ ਪੱਟੀ, ਬਾਈ ਹਰਪਾਲ ਸਿੰਘ ਦੇ ਫਾਰਮ ਤੇ ਪਹੁੰਚ ਚੁੱਕੇ ਆ। ਪਹਿਲਾ ਪਹਿਲਾ ਸੂਆ ਦੋਵੇਂ ਵਹਿੜਾਂ ਪਲੂਣ ਲੈ ਕੇ ਆਇਆ ਤੇ ਬਹੁਤ ਖੂਬਸੂਰਤ ਵਹਿੜਾਂ ਹੈ। ਇੱਕ ਤਿਆਰੀ ਤੇ ਬਿਲਕੁਲ ਤੇ ਇੱਕ ਜਿਹੜੀ ਹੁਣੇ ਅਜੇ ਸੂ ਕੇ ਹੀ ਹਟੀ ਆ, ਕੋਈ 20 ਕੁ ਮਿੰਟ ਹੋ ਗਏ ਕਹਿੰਦੇ। ਬਾਕੀ ਪ੍ਰੋਪਰ ਜੇਰ ਪੈਣ ਵਾਲੀ ਰਹਿ ਗਈ ਤੇ ਵਹਿੜਾਂ ਦੋਵੇਂ ਹੀ ਕੋਕੇ ਪੀਸ ਆ। ਤੇ ਅੱਜ ਜੱਟ ਨੇ ਫੁਲਕਾਰੀਆਂ ਫਲਕੂਰੀਆਂ ਪਾ ਕੇ ਪੂਰਾ ਮੇਲਾ ਲਾਤਾ ਏ ਤੇ ਕਰਦੇ ਹਾਂ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ।
ਅੱਜ ਤੇ ਦਿਲ ਜਿੱਤ ਲਏ ਹੈਂ।
ਅੱਜ ਫੁਲਕਾਰੀ ਪਾਉਣ ਵਾਲੀ ਮਾਂ ਕਰਮ ਵਾਲੀ ਤੇ ਪਾ ਦਈਏ।
ਨਾਲ ਦੂਜੀ ਤੇ ਪਾਤੀ।
ਆਹ ਮੈਂ ਕਿਹਾ ਚਲੋ ਇਹਦਾ ਵੀ ਮਾਨ ਤਾਨ ਕਰ ਦਈਏ।
ਠੀਕ ਆ। ਆਂਦੇ ਨੇ ਨਾ ਝੋਨੇ ਦੇ ਪੱਜ ਪਾਣੀ ਗਿਲੇ ਨੂੰ ਕੀ ਆਂਦੇ ਨੇ, ਗਿਲੇ ਦੇ ਪੱਜ ਝੋਨੇ ਨੂੰ ਹੀ।
ਹਾਂਜੀ ਹਾਂਜੀ।
ਉਹ ਖਾਣ ਜਿਹਾ ਤੁਹਾਡਾ ਉਹ ਪਾਣੀ ਨਾਲ ਦੂਜਾ ਉਹਨੂੰ ਹੀ ਫੁਲਕਾਰੀ ਪਾਤੀ ਜੀ।
ਨਾ ਹੱਕਦਾਰ ਵੀ ਹੈਗੀ ਸੀ ਚਲੋ।
ਹਨਾ, ਸੋਹਣੀ ਵੱਛੀਆਂ। ਪਲੂਣ ਪਹਿਲਾ ਸੂਆ ਹੀ ਆ।
ਹਾਂਜੀ, ਪਹਿਲਾ ਸੂਆ ਦੋਵੇਂ।
ਨਾਮ ਐਡਰੈਸ ਦੱਸ ਕੀ।
ਹਰਪਾਲ ਸਿੰਘ, ਅਲਗੋਂ ਕਲਾਂ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂ, ਜ਼ਿਲ੍ਹਾ ਹੁਣ ਨਾ ਫੇਮਸ ਹੁੰਦਾ ਜਾਂਦਾ sandhu badarpuria, ਹਨਾ।
ਆ ਸਹੀ ਸਹੀ ਜੇ ਕੋਈ ਨਹੀਂ ਮਹਾਰਾਜ।
ਜਿਹੜਾ ਆਂਦੇ ਨਾ ਵਪਾਰੀ ਜਾਣਦਾ ਨਹੀਂ ਆ, ਹੁਣ ਦਿਨੋਂ ਦਿਨ ਜੱਟ ਦੀ ਚੜ੍ਹਾਈ ਹੁੰਦੀ ਜਾਂਦੀ ਆ, ਹਨਾ।
ਹਾਂਜੀ ਹਾਂਜੀ। ਬਾਬਾ ਦੀਪ ਸਿੰਘ ਸ਼ਹੀਦ ਉਹਨੇ ਕਰਨੀ ਕਿਰਪਾ ਉਹਦੀ।
ਕਿਰਪਾ ਨਾ ਗੁੰਜੂਗਾ ਜੱਟ ਦਾ ਹਰਪਾਲ ਸਿੰਘ
ਭਾਅ ਨਾਲ ਡੰਗਰ ਲਈਦਾ, ਚਲੋ ਭਾਅ ਨਾਲ ਥੋੜੀ ਬਹੁਤੀ ਪਤਲੀ ਕਮਾਈ ਰੱਖ ਕੇ ਦੇ ਦਈਦਾ।
ਦੇ ਦੀਦਾ ਏ। ਤੇ ਗੱਲ ਕਰੀਏ ਕਿੰਨਵਾਂ ਸੂਆ ਆ ਗਈ ਬਾਈ ਹਰਪਾਲ ਸਿੰਘ?
ਇਹ ਵੀਰ ਜੀ ਪਹਿਲਾ ਸੂਆ ਹੈ।
ਹੁਣੇ ਸੂਈ ਆ,
ਹਾਂਜੀ, ਇੱਕ ਘੰਟਾ ਹੈ ਜੇਰ ਪਾਉਣ ਦੀ ਹੈ।
ਜੇਰ ਪਾਉਣ ਦੀ ਬਾਕੀ, ਹਨਾ, ਗਿੱਲਾ ਨਾੜੂ।
ਹਾਂਜੀ ਹਾਂਜੀ।
ਤੇ ਇਹਨੂੰ ਤੋਰਾ ਕਰਾਈਏ ਚੈੱਕ ਮੇਰੇ ਵੀਰ। ਦੁੱਧ ਤੇਰੇ ਅੜਗੇ ਨਾਲ ਕਿੰਨਾ ਕੁ ਚਵਾ ਜਾਊਗੀ?
ਦੁੱਧ ਚਲੋ ਸੇਵਾ ਨਾਲ ਹੀ ਆ, ਚਲੋ ਜ਼ਿਆਦਾ ਨਹੀਂ ਤਾਂ 12 13 ਕਿਲੋ ਚਵਾ ਜਾਊਗੀ।
12-13 ਕਿਲੋ ਤੋਂ ਨਹੀਂ ਮਰਦੀ, ਹਨਾ।
ਬਾਕੀ ਸੇਵਾ ਦਾ,
ਵੱਛੀ ਸੋਹਣੀ ਆ, ਰੰਗ ਰੁੰਗ ਬੜਾ ਸੋਹਣਾ ਕੱਢਿਆ, ਪ੍ਰਿੰਟ ਵੇਖ।
ਬਾਕੀ ਸੇਵਾ ਨਾਲ ਹੈ। ਹਾਂਜੀ ਹਾਂਜੀ।
ਲਓ ਜੀ, ਕਿਆ ਬਾਤਾਂ ਸੱਜਣੋ, ਗਰਮੀ ਦੀ ਮਾਰ ਝੱਲੂਗੀ, ਗਰਮੀ ਵਾਲੀ ਆ।
ਚਵਾਈ ਚੁਈ ਬਹੁਤ ਵਧੀਆ।
ਥਣ ਬੜਾ ਸੋਹਣਾ ਏ, 12-13 ਕਿਲੋ ਦੁੱਧ ਤੋਂ ਨਹੀਂ ਵੱਛੀ ਮਰਦੀ ਕਹਿੰਦੇ। ਦੇਣ ਦਾ ਹੱਕ ਵੀ ਜਿਹੜਾ ਥਣ ਚੱਡਣ ਲੱਗਾ ਇਹਨੇ ਰਾਮਦਾਰੀ ਨੇ ਸੱਜਣੋਂ ਦਿੱਤੀ ਜਾਣਾ। ਕੱਦ ਵੇਖੋ ਸੋਹਣਾ ਲੱਗਾ। ਲਓ ਜੀ, ਕਿਆ ਬਾਤਾਂ। ਬਾਕੀ ਹੋਰ ਅਜੇ ਲਾਰਿਆਂ ਲੂਰਿਆਂ ਨਾਲ ਡੰਗਰ ਸੂ ਪੈਂਦਾ, ਅਜੇ ਹੋਰ ਖੁੱਲ ਜਾਂਦਾ ਥੋੜਾ ਜਿਹਾ। ਲਾਇਓ ਮੋੜ ਲਿਓ। ਲਓ ਜੀ, ਲਓ ਲਓ ਜੀ।
ਬੱਚੇ ਦਾ ਬੜਾ ਕਰਦੀ।
ਬੱਚੇ ਦਾ ਫਿਰ ਕਰਨਾ ਹੀ ਕਰਨਾ ਜੀ, ਕਿਉਂਕਿ ਥਣ ਵੇਖ ਕਿੱਡਾ ਸੋਹਣਾ ਕਰਮ ਵਾਲੀ ਨੂੰ ਲੱਗਾ। ਲੰਮੀ ਜਾਣ ਦੋ, ਕੋਈ ਨਹੀਂ ਹੌਲੀ ਨਾ ਜਾਣ ਦੋ। ਬੱਚੇ ਤੇ ਅਕਸਰ ਜਾਣਾ ਹੀ ਆ ਜਿਹੜੀ ਸੂਈ ਆ।
ਮਾਂ ਨੂੰ ਤੇ ਫਿਰ ਪੁੱਤ ਦਾ ਹੈਗਾ ਹੀ ਆ ਜੀ, ਧੀ ਹੋਵੇ ਪੁੱਤ ਹੋਵੇ। ਲਓ ਜੀ, ਕਿਆ ਬਾਤਾਂ ਸੱਜਣੋ, ਥਣ ਵੇਖੋ ਕਿੱਡਾ ਮੋਟਾ ਗੁੱਲ ਲੱਗਾ ਪੂਰਾ ਚਵਾਈ ਵਾਲਾ, ਬਿਲਕੁਲ ਗਿੱਲਾ ਨਾੜੂ। ਲਓ ਜੀ, ਕਿਆ ਬਾਤਾਂ ਹੈ। ਵੱਛੀ ਦਾ ਪ੍ਰਿੰਟ ਪ੍ਰੁੰਟ ਵੀ ਚੰਗਾ। ਬਾਈ ਹਰਪਾਲ ਸਿਆਂ, ਹੁਣ ਇਹਦੀ ਤਾਰੀਫ ਛੱਡ ਕੇ ਤੇ ਮੁੱਲ ਵਾਲੇ ਬੰਨੇ ਜਾਈਏ, ਕਿੰਨੇ ਦੀ ਦੇ ਦਈਏ?
ਮੁੱਲ ਵੀਰ ਜੀ ਆਪਣਾ ਦੇਣ ਲੈਣ ਵਾਲਾ ਹੀ ਹੁੰਦਾ।
ਕਿੰਨਾ ਜੀ?
42,000 ਦੀ ਦੇ ਦਈਏ।
ਤੁਹਾਡੀ ਖੁਸ਼ੀ ਆ ਜੀ।
2000 ਛੋਟ ਕਰਦਾ, 40 ਦੀ ਦੇ ਦਈਏ।
40 ਦੀ? ਪੂਰੇ ਦੀ?
ਹਾਂ।
ਤੁਹਾਡੀ ਜਿਵੇਂ ਤੁਹਾਨੂੰ ਚੰਗਾ ਲੱਗਦਾ। ਤੇ ਹੋਰ ਕਰ ਦਈਏ?
ਚਲੋ 1000 ਰੁਪਈਆ ਹੋਰ ਛੱਡ ਦਿਓ।
ਹੋਰ ਕਰ ਦੇ।
38 ਦੀ ਦੇ ਦਈਏ।
38 ਦੀ ਦੇ ਦਈਏ।
ਹਾਂ। ਤੇ ਮਾਣ ਤਾਨ ਹੋਰ ਕਰ ਦਾਂਗੇ।
ਹੋਰ ਕਰ ਦੋਗੇ?
ਹਾਂ। 37,000 ਦੀ ਐਂਡ ਦੇ ਦਾਂਗੇ।
37 ਦੀ ਦੇ ਦਾਂਗੇ।
37,000।
ਫਿਰ ਤੇ ਮੌਜਾਂ ਵੱਜ ਗਈਆਂ। ਫਿਰ ਤੇ ਭਾਈ ਪੈਸੇ ਪਾਓ ਤੇ ਘੜਾ ਚ ਲੱਦ ਕੇ ਘਰ ਨੂੰ ਲੈ ਕੇ ਜਾਓ ਆਨਲਾਈਨ। ਫਿਰ ਚੰਗੀ 37,000 ਦਾ ਫਿਰ ਠੀਕ ਆ, ਗੁੱਲ ਜਿਹੜੇ ਹਿਸਾਬ ਨਾਲ ਏ, ਮੁੱਲ ਵਾਕਈ ਜਾਇਜ਼ ਆ ਤੁਹਾਡਾ। ਥਣ ਵੇਖੋ ਸੱਜਣੋ, ਰੋਗ ਰੋਗ ਦਾ ਮੋਟਾ। ਇਹਦੇ ਉੱਤੇ ਤੇ ਰੱਬ ਦਾ ਨਾਂ ਏ। ਮੁੱਲ ਬੜਾ ਜਾਇਜ਼ ਕੀਤਾ ਵੀਰ ਨੇ। ਲਓ ਜੀ, ਕਿਆ ਬਾਤਾਂ। ਬਾਕੀ ਬਾਈ ਹਰਪਾਲ ਸਿੰਘ ਵੀ ਪਹਿਲਾ ਸੂਆ ਪਲੂਣ ਹੀ ਆ ਗਈ।
ਪਹਿਲਾ ਸੂਆ ਹੈ।
ਇਹਦਾ ਥਣ ਬੜਾ ਮੋਟਾ ਨਾ।
ਹਾਂਜੀ, ਪਹਿਲਾ ਸੂਆ ਜੀ।
ਹਜੇ ਭਲਾ ਭੁਲਾ ਥਣ ਮੋਟਾ ਦਾ। ਤੋਰਾ ਤਾਰਾ ਇਹਦਾ ਕਰਾਈਏ ਚੈੱਕ।
ਵਿਰਲਾ ਵੁਰਲਾ ਤੇ ਬੜਾ ਲੱਗਾ।
ਹਾਂ, ਨਹੀਂ ਵੱਛੀ ਇਹ ਵੀ ਚੰਗੀ ਤੇਰੀ। ਤਾਈਏ ਫੁਲਕਾਰੀਆਂ ਪਾਈਆਂ ਵੀਰ ਨੇ ਅੱਜ, ਵੱਛੀਆਂ ਦੋਵੇਂ ਚੰਗੀਆਂ।
ਚਲੋ।
ਅੱਜ ਫੁਲਕਾਰੀਆਂ ਵਾਲੀਆਂ ਸੀ। ਲਓ ਜੀ ਸੱਜਣੋ, ਇਹ ਕਿੰਨਾ ਰਹਿ ਗਿਆ ਸਮਾਂ ਸੂਣ ਚ?
ਇਹ 3 ਤੋਂ 4 ਦਿਨ ਲੈ ਜੂ ਇਹ।
ਚਾਰ ਕੁ ਦਿਨ ਪੰਜ ਖੜਦੀ ਆ ਨਾ।
ਹਾਂ। ਬਣ ਜੂ ਵੱਛੀ ਹੋਰ ਥੱਲੇ।
4-5 ਦਿਨ ਲੈ ਗਈ ਸੱਜਣੋ। ਵੇਖੋ ਕਿੰਨੀ ਫੁੱਟਬਾਲ ਵਾਂਗੂੰ ਬਣੀ ਪਈ ਵੱਛੀ। ਮੋੜ ਦਿਓ, ਪੂਰੀ ਫਸੀ ਪਈ ਆ। ਲਓ ਜੀ।
ਥਣ ਥੁਣ ਬਹੁਤ ਵਧੀਆ ਲੱਗਾ।
ਨਹੀਂ, ਵਾਕਈ ਚੀਜ਼ ਹੈਗੀ ਉਹ। ਕਹਿਣ ਦੀ ਨਹੀਂ ਗੱਲ, ਫੁਲਕਾਰੀ ਤੇਰੀ ਡਿੱਗ ਪੈਣ ਲੱਗੀ। ਲਓ ਜੀ। ਤੇ ਦੁੱਧ ਇਹ ਵੀ ਤੁਹਾਡੇ ਆਈਡੀਏ ਨਾਲ ਕਿੰਨਾ ਕੁ ਚਵਾ ਜੂਗੀ ਪਹਿਲਣ?
ਜਿੱਡਾ ਕੱਦ ਕੁੱਦ ਵੱਛੀ ਦਾ, ਜਿੱਡਾ ਰੰਗ ਢੰਗ ਹੈ, ਜ਼ਿਆਦਾ ਨਹੀਂ, 16-17 ਲੀਟਰ ਦੁੱਧ ਚਾਹੀਦਾ ਇਹਨੂੰ।
17, 16-17 ਕਿਲੋ, ਹਨਾ?
ਕਰਦਾ ਜੀ।
ਹਾਂ, ਨਹੀਂ, ਵੱਛੀ ਚੰਗੀ ਤੇਰੀ ਇਹ ਵੀ।
ਐਡੀ ਵਾਰ ਨੂੰ 16-17 ਕਿਲੋ ਦੁੱਧ ਕੀ ਆਉਂਦਾ।
ਲਾਗੋਂ ਦਿਖਾਉਂਦੇ ਤੁਹਾਨੂੰ, ਥਣ ਥੁਣ ਪ੍ਰੋਪਰ ਸੋਹਣੇ ਆ। ਮੁੱਠੀ ਤੋਂ ਥਣ ਤੇ ਹੋਣੀ ਬਾਹਰ ਆ, ਬਾਕੀ ਭਲਾਂ ਭੁਲਾਂ ਪਈਆਂ ਤਾਂ ਕਰਕੇ ਨੇੜਿਓਂ ਕੈਮਰਾ ਵਿਖਾਇਆ ਤੁਹਾਨੂੰ। ਲਓ ਜੀ, ਬਾਕੀ ਬਾਈ ਹਰਪਾਲ ਸਿੰਘ ਦਾ ਕੀਮਤ ਕੀ ਆ?
ਮੁੱਲ ਵੀਰ ਜੀ 45,000 ਦੀ ਦੇ ਦਾਂ।
45 ਦੀ ਸਿਰਫ?
ਕਰ ਦਿੰਦੇ ਮਾਣ ਤਾਨ, 43,000 ਦੀ ਐਂਡ ਦੇ ਦਾਂਗੇ।
43 ਦੀ?
ਹਾਂਜੀ।
ਹੋਰ ਨਾ 1000 ਛੱਡ ਦਈਏ।
ਚਲੋ ਵੇਖ ਲਓ, 1000 ਹੋਰ ਛੱਡੋ।
42 ਦੇ ਦਈਏ ਹਨਾ ਲਾਸਟ?
ਇਹ ਚੋਂ ਛੋਟ ਛੱਪਾ ਹੋਣਾ ਥੋੜਾ ਬਹੁਤਾ ਬਾਕੀ।
ਠੀਕ ਆ।
ਹਾਂਜੀ।
ਸੱਜਣੋ, 42,000 the and ਇਹ ਮਿਲ ਜੂ ਤੇ 37 ਦੀ ਇਹ ਮਿਲ ਜੂ। ਪੀਸ ਦੋਵੇਂ ਚੰਗੇ ਆ, ਦੋਵੇਂ ਕਿਸੇ ਨੂੰ ਵੱਜਦੇ ਆ ਤੇ ਆਪਦਾ ਦੋਵੇਂ ਸੌਦਾ ਮਾਰ ਕੇ ਲਿਜਾ ਸਕਦੇ ਜੇ। ਤੇ ਸਾਡੇ ਵੱਲੋਂ ਸਾਰੇ ਭੈਣ ਭਰਾ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਰੱਬ ਰਾਖਾ।